ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 3 ਹਰ ਜੀਓ ਤੋਦਨ ਸਦਾ ਸਾਲਾਹੀ ਪਿਆਰੇ ਜਚਰ ਘਟ ਅੰਤਰ ਹੈ ਸਾ ਸਾ ਇੱਕ ਪਾਲਖੇਨ ਵਿਸਰਹਿ ਤੂ ਸਵਾਮੀ ਜਾਣੋ ਬਾਰਸ ਪਚਾਸਾ ਹਰ ਜੀਓ ਤਦਨੋ ਸਦਾ ਸਾਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਇੱਕ ਪਾਲਖੇਨ ਵਿਸਰਹਿ ਤੂ ਸਵਾਮੀ ਚਾਰੋਂ ਬਰਸ 50 ਸਾ ਥਮੋੜ ਮੁਗਦ ਸਦਾ ਸੇ ਪਾਈ ਗੁਰ ਕਾ ਸਬਦ ਪ੍ਰਗਾਸਾ ਹਰ ਜੀਉ ਤੁਮ ਆਪੇ ਦੇਹੁ 부ਝਾਈ ਆਰ ਜੀ ਤੋਦ ਬਿਟਹਾਵਾਰੇ ਆਸਾਦ ਹੀ ਤੇਰੇ ਨਾਮ ਵਿਟਹਾਵ ਬਲ ਜਾਈ ਰਹਾ ਹਾਮ ਸਬਦ ਮੋਏ ਸਬਦ ਦੇ ਮਾਰ ਜੀ ਵਾਲੇ ਪਾਈ ਸਬਦੇ ਹੀ ਮੁਕਤ ਪਾਈ ਸਬਦੇ ਮਨ ਤਾਂ ਨਿਰਮਲ ਹੋਆ ਸਰਵਸਿਆ ਮਨ ਆਈ ਸਬਦ ਗੁਰਦਾਤਾ ਜਿਤ ਮਨ ਰਤਾ ਹਰ ਸਿਉ ਰਹੇ ਆ ਸਮਾਈ ਸਬਦ ਨਾ ਜਾਣ ਹੈ ਸੇ ਅੰਨੇ ਬੋਲੇ ਸੇ ਕਿਤ ਆਏ ਸੰਸਾਰਾ ਹਰ ਰਸ ਨਾ ਪਾਇਆ ਬਿਰਥਾ ਜਨਮ ਗਵਾਇਆ ਜੰਮਹਿ ਵਾਰੂ ਵਾਰਾ ਬਿਸਤਾ ਕੇ ਕੀੜੇ ਬਿਸਤਾ ਮਾਹੇ ਸਮਾਣੇ ਮਾਨਮੋਖ ਮੁਗਦ ਗੁਬਾਰਾ ਆਪੇ ਕਰ ਵੇਖੈ ਮਾਰ ਗਿਲਾਏ ਭਾਈ ਤੇ ਸੋ ਬੇਨਾ ਆਵਰਨਾ ਕੋਈ ਜੋ ਤੋਰ ਲਿਖਿਆ ਸੋ ਕੋਏ ਨਾ ਮਿਟੈ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰ ਪਾਈ ਆਵਰ ਨਾ ਦੂਜਾ ਕੋਈ ਆਪੇ ਕਰ ਵੇਖੈ ਮਾਰਗ ਲਾਏ ਭਾਈ ਤੇਸ ਬਿਨ ਆਵਰ ਨਾ ਕੋਈ ਜੋ ਤੋਰ ਲੇਖਿਆ ਸੋ ਕੋਈ ਨਾ ਮਿਟਾ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰ ਪਾਈ ਅਵਰ ਨਾ ਦੂਜਾ ਕੋਈ ਵਾਹਿਗੁਰੂ ਜੀ ਕਾ ਖਾਲਸਾ वाहिगुरु जी फते